ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਪੰਜਾਬ ਸਰਕਾਰ ਨੇ ਕਰੋੜਾਂ ਅਰਬਾਂ ਰੁਪਈਆ ਲਾ ਕੇ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਤੇ ਇਜਲਾਸ ਸੱਦਿਆ ਸੀ ਤੇ ਸਾਨੂੰ ਪੰਜਾਬ ਦੇ ਲੋਕਾਂ ਨੂੰ ਆਸ ਸੀ ਵੀ ਕੋਈ ਚੰਗੇ ਮੁੱਦੇ ਜਿਹੜੇ ਉਹ ਵਿਚਾਰੇ ਜਾਣਗੇ। ਨਾ ਬੰਦੀ ਸਿੰਘਾਂ ਦਾ ਮੁੱਦਾ ਵਿਚਾਰਿਆ ਗਿਆ, ਨਾ ਚੰਡੀਗੜ੍ਹ ਦਾ ਮੁੱਦਾ ਵਿਚਾਰਿਆ ਗਿਆ, ਨਾ ਹੀ ਯੂਨੀਵਰਸਿਟੀ ਦਾ। ਕੋਈ ਪੰਜਾਬ ਦਾ ਹੱਲ ਤੇ ਕੀਤਾ ਨਹੀਂ ਤੇ ਕਰੋੜਾਂ ਰੁਪਈਆ ਪੰਜਾਬ ਦਾ ਬਰਬਾਦ ਕਰਤਾ। ਨਾ ਹੀ ਕੋਈ ਪੰਜਾਬ ਨੂੰ ਕੋਈ ਰੁਜ਼ਗਾਰ ਦਿੱਤਾ। ਵੀ ਪੰਜਾਬ ਦੀਆਂ ਬੱਸਾਂ ਹੀ ਲਾ ਲਓ, ਬੱਸਾਂ ਵੀ ਯੂਪੀ ਦੀਆਂ, ਟੈਂਟ ਦਿੱਲੀ ਦਾ, ਸਾਰਾ ਜਿਹੜਾ ਸਿਸਟਮ ਦਿੱਲੀ, ਯੂਪੀ, ਬਿਹਾਰ ਦਾ ਲੋਕਾਂ ਦਾ, ਦੂਜੀਆਂ ਸਟੇਟਾਂ ਦਾ, ਤੇ ਕਰਜ਼ਾ ਪੰਜਾਬ ਦੇ ਸਿਰ 400 ਕਰੋੜ ਚੜ੍ਹਾ ਤਾ। ਇਹ ਕੋਈ ਸਮਝ ਵਾਲੀ ਗੱਲ ਨਹੀਂ ਆ। ਇਹ ਭਗਵੰਤ ਮਾਨ ਸਿਰਫ ਤੇ ਸਿਰਫ ਲੋਕਾਂ ਨੂੰ ਉੱਲੂ ਹੀ ਬਣਾ ਰਿਹਾ ਆ। ਪਹਿਲਾ ਐਲਾਨ ਸੀ ਵੀ ਅਨੰਦਪੁਰ ਸਾਹਿਬ, ਅੰਮ੍ਰਿਤਸਰ ਤੇ ਸਾਬੋ ਕੀ ਤਲਵੰਡੀ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਤੇ ਫਿਰ ਕਹਿ ਤਾ ਗਲਿਆਰੇ। ਗਲਿਆਰੇ ਤਾਂ ਪਹਿਲਾਂ ਹੀ ਪਵਿੱਤਰ ਹੁੰਦੇ ਨੇ। ਕੋਈ ਸਮਝ ਵਾਲੀ ਗੱਲ ਨਹੀਂ। ਇਹ ਸਿਰਫ ਤੇ ਸਿਰਫ ਲੋਕਾਂ ਨੂੰ ਉੱਲੂ ਬਣਾ ਰਿਹਾ ਤੇ ਪੰਜਾਬ ਦੇ ਸਿਰ ਲੋਕ ਅਰਬਾਂ ਕਰੋੜਾਂ ਕਰਜ਼ਾ ਚੜ੍ਹਾ ਰਿਹਾ। ਇਸ ਕਰਕੇ ਸਾਲ ਔਖਾ ਸੌਖਾ ਕੱਟ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਆਸ ਸੀ ਵੀ ਚੱਲ ਬੰਦੀ ਸਿੰਘ ਛੁੱਟ ਜਾਣਗੇ, ਕੋਈ ਚੰਡੀਗੜ੍ਹ ਦਾ ਮੁੱਦਾ ਵਿਚਾਰਿਆ ਜਾਊਗਾ, ਕੋਈ ਪਾਣੀ ਦਾ ਮੁੱਦਾ ਵਿਚਾਰਿਆ ਜਾਊਗਾ, ਪਰ ਇਹ ਤਾਂ ਖੋਦਿਆ ਪਹਾੜ ਤੇ ਨਿਕਲਿਆ ਚੂਹਾ, ਕੋਈ ਗੱਲ ਬਣੀ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।